ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਤੋਂ ਬਾਅਦ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ? ਕੱਲ੍ਹ ਤੱਕ ਇਹ ਸਵਾਲ ਬਹੁਤ ਵੱਡਾ ਸਸਪੈਂਸ ਬਣਿਆ ਹੋਇਆ ਸੀ, ਜਿੱਥੇ ਇੱਕ ਪਾਸੇ ਦੇਸ਼ ਦੀ ਰਾਜਧਾਨੀ ਸਿਆਸੀ ਗਲਿਆਰਿਆਂ ਤੇ ਆਪ ਦੇ ਕਰੀਬ ਪੰਜ ਵੱਡੇ ਨੇਤਾ ਦੇ ਨਾਮ ਸੀਐਮ ਕੈਂਡੀਡੇਟ ਦੇ ਲਈ ਰੇਸ 'ਚ ਸਭ ਤੋਂ ਅੱਗੇ ਚੱਲ ਰਹੇ ਸਨ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਵੀ ਪਤਾ ਚੱਲਿਆ ਹੈ ਕਿ ਨਵੇਂ ਸੀਐਮ ਦੇ ਚੁਣਾਵ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਦੀ ਭੂਮਿਕਾ ਹੋਵੇਗੀ। ਪਤਾ ਲੱਗਿਆ ਕਿ ਪੋਲੀਟੀਕਲ ਅਫੇਅਰ ਕਮੇਟੀ ਦੀ ਮੀਟਿੰਗ ਸ਼ਾਮ ਨੂੰ ਸਿਵਲ ਲਾਈਨ 'ਚ ਹੋਈ ਹੈ ਅਤੇ ਸੀਐਮ ਦੇ ਘਰ ਦੇ ਵਿੱਚ ਹੋਈ ਹੈ। ਪਰ ਧਿਆਨ ਦੇਣ ਵਾਲੀ ਗੱਲ ਇਹ ਕਿ ਇਸ ਮੀਟਿੰਗ 'ਚ ਜੋ ਨਾਮ ਫਾਈਨਲ ਹੋਇਆ, ਉਸ ਨੂੰ ਇੱਕ ਦਿਨ ਬਾਅਦ ਆਪ ਦੇ ਵਿਧਾਇਕ ਦਲ ਦੀ ਮੀਟਿੰਗ 'ਚ ਰੱਖ ਦਿੱਤਾ ਗਿਆ। ਫਿਰ ਉਸ ਦਾ ਨਾਮ ਐਲਾਨਿਆ ਗਿਆ ਅਤੇ ਨਾਲ ਹੀ ਨਾਲ ਸੂਤਰਾਂ ਤੋਂ ਪਤਾ ਲੱਗਾ ਕਿ ਅਰਵਿੰਦ ਕੇਜਰੀਵਾਲ ਅਤੇ ਦਿੱਲੀ ਦੇ ਪੂਰਵ ਡਿਪਟੀ ਸੀਐਮ ਮਨੀਸ਼ ਸਿਸੋਦੀਆ ਦੀ ਮੁਲਾਕਾਤ ਹੋਈ ਅਤੇ ਦਿੱਲੀ ਦੇ ਹੈਲਥ ਮਿਨਿਸਟਰ ਸੌਰਭ ਭਾਰਦਵਾਜ ਨੇ ਦੱਸਿਆ ਕਿ ਸੀਐਮ ਦਾ ਅਸਤੀਫਾ ਮਨਜ਼ੂਰ ਹੁੰਦੇ ਸਾਰ ਹੀ ਪਾਰਟੀ ਦੇ ਵਿਧਾਇਕ ਦਲ ਦੀ ਬੈਠਕ ਬੁਲਾਈ ਗਈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ 60 ਐਮਐਲਏ ਸਨ। ਵਿਧਾਇਕ ਦਲ ਦੇ ਵਿੱਚ ਜਿਹੜੀ ਬੈਠਕ ਹੋਈ ਹੈ, ਉਸ ਦੇ ਵਿੱਚ ਉਸ ਦਾ ਨਾਮ ਜਿਹੜਾ ਹੈ ਸਭ ਦੀ ਸਹਿਮਤੀ ਨਾਲ ਰੱਖਿਆ ਗਿਆ। ਜੋ ਵੀ ਅਗਲਾ ਦਿੱਲੀ ਦਾ ਸੀਐਮ ਹੋਵੇਗਾ, ਉਸ ਦੀ ਕੰਮਕਾਜ ਅਗਲੇ ਨਵੇਂ ਸੀਐਮ ਦੇ ਅਨੁਸਾਰ ਹੋਣਗੇ। ਦਰਅਸਲ ਆਬਕਾਰੀ ਨੀਤੀ ਦੇ ਨਾਲ ਜੁੜੇ ਕਥਿਤ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ ਚੋਂ ਬੇਲ ਤੇ ਰਿਹਾ ਹੋਏ ਅਰਵਿੰਦ ਕੇਜਰੀਵਾਲ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਕਿ 2 ਦਿਨ ਬਾਅਦ ਉਹ ਦਿੱਲੀ ਦੇ ਸੀਐਮ ਦੇ ਪਦ ਤੋਂ ਅਸਤੀਫਾ ਦੇਣਗੇ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਉਹਨਾਂ ਨੇ ਆਪਣੇ ਪਦ ਤੋਂ ਜਿਹੜਾ ਅਸਤੀਫਾ ਦੇ ਦਿੱਤਾ। ਹੁਣ ਤੱਕ ਕੁਰਸੀ ਤੇ ਉਹ ਨਹੀਂ ਬੈਠਣਗੇ। ਉਹਨਾਂ ਦਾ ਕਹਿਣਾ ਹੈ, ਤਦ ਤੱਕ ਮੈਂ ਕੁਰਸੀ ਤੇ ਨਹੀਂ ਬੈਠਾਂਗਾ ਜਦ ਤੱਕ ਕਿ ਜਨਤਾ ਉਹਨਾਂ ਨੂੰ ਇਮਾਨਦਾਰੀ ਦਾ ਪ੍ਰਮਾਣ ਪੱਤਰ ਨਹੀਂ ਦੇ ਦਿੰਦੀ। ਪਰ ਹੁਣ ਦਿੱਲੀ ਦਾ ਨਵਾਂ ਸੀਐਮ ਦਾ ਨਾਮ ਜਿਹੜਾ ਹੈ ਉਹ ਐਲਾਨ ਦਿੱਤਾ ਗਿਆ। ਸਭ ਦੀ ਸਹਿਮਤੀ ਨਾਲ ਜਿਹੜਾ ਦਿੱਲੀ ਦਾ ਸੀਐਮ ਦਾ ਨਾਮ ਜਿਹੜਾ ਉਹ ਐਲਾਨਿਆ ਗਿਆ। ਤੁਹਾਨੂੰ ਦੱਸ ਦਈਏ ਕਿ ਆਤਿਸ਼ੀ ਨੂੰ ਦਿੱਲੀ ਦਾ ਨਵਾਂ ਸੀਐਮ ਦਾ ਅਹੁਦਾ ਦਿੱਤਾ ਗਿਆ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਜਿਹੜੇ ਵੀ ਦਿੱਲੀ ਦੇ ਕੰਮ ਹੋਣਗੇ, ਉਹ ਆਤਿਸ਼ੀ ਦੇ ਅਨੁਸਾਰ ਹੋਣਗੇ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦਿੱਲੀ ਦੇ ਸੀਐਮ ਦਾ ਨਾਮ ਐਲਾਨ ਦਿੱਤਾ ਗਿਆ, ਅਸਤੀਫਾ ਦੇ ਦਿੱਤਾ ਗਿਆ। ਅਰਵਿੰਦ ਕੇਜਰੀਵਾਲ ਵੱਲੋਂ ਅਸਤੀਫੇ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ।